ਤੇ ਬਾਬੇ ਛੱਡ ਆਓਗੇ ਗੁਰਦੁਆਰੇ? ਚਲੋ ਚਲੋ ਪਿਆਰਿਓ। ਗੱਡੀ ਆਪਣੀ ਆ?
ਨਹੀਂ ਜੀ, ਕਿਰਾਏ ਦੀ ਬਾਬਾ ਜੀ, ਕਿਰਾਏ ਦੀ।
ਹੈ ਕਿਰਾਏ ਦੀ ਆ?
ਹਾਂਜੀ।
ਕਿੰਨਾ ਕਿਰਾਇਆ?
ਇਹਦਾ ਕਿਰਾਇਆ ਤੋਂ ਸੱਠ ਰੁਪਏ ਕਿਰਾਇਆ ਜੀ ਰੋਜ਼ ਰੋਜ਼ ਦਾ।
ਸੱਠ ਰੁਪਈਏ। ਤੇ ਕੰਮ ਕੀ ਕਰਦੇ ਆ? ਇਹੀ ਰਿਕਸ਼ੇ ਦਾ ਹੀ?
ਮੈਂ ਰਿਕਸ਼ੇ ਦਾ ਕੰਮ ਕਰਦਾ ਜੀ।
ਹੂੰ। ਤੇ ਬੱਚੇ?
ਬੱਚੇ ਮੇਰੇ ਇੱਕ ਵਿਚਾਰਾ ਦਿਹਾੜੀ ਤਾਂ ਇੱਥੇ।
ਹੂੰ। ਅੱਛਾ, ਕਿੰਨੀ ਮਾਇਆ ਕਮਾਈ ਸਵੇਰ ਦੀ? ਕਿੰਨੀ ਮਾਇਆ ਕਮਾਈ ਹੈ?
ਕੋਈ ਨਹੀਂ ਬਾਬਾ ਜੀ, ਕੁਛ ਨਹੀਂ
ਹਜੇ ਤੱਕ ਕੁਛ ਨਹੀਂ ਕਮਾਇਆ। ਟਾਈਮ ਹੋ ਗਿਆ ਵਾ ਸਾਢੇ ਬਾਰਾਂ।
ਬਾਬਾ ਜੀ, ਮੈਂ ਕੋਈ ਪੈਸਾ ਨਹੀਂ ਕਮਾਇਆ।
ਤੇ ਕਿੰਨੇ ਪੈਸੇ ਕਮਾਉਂਦੇ ਰੋਜ਼ ਵੈਸੇ?
ਬਾਬਾ ਜੀ, ਮੈਂ ਸਿਰਫ ਵੱਧ ਤੋਂ ਵੱਧ ਦੋ ਸੌ ਰੁਪਈਆ।
ਦੋ ਸੌ ਰੁਪਈਆ।
ਹਾਂਜੀ, ਦੋ ਸੌ ਤੋਂ ਢਾਈ ਸੌ ਬਣ ਜੂ ਜਾਂ ਤਿੰਨ ਸੌ ਬਣ ਜੂ।
ਹਾਂ, ਜਾਂ ਤਿੰਨ ਸੌ ਬਣ ਜੂ ਬਸ। ਤੇਰਾ ਸਾਈਡ ਤੇ। ਅੱਛਾ
ਬਾਕੀ
ਅੱਛਾ,
ਜੇ ਮੇਰੇ ਕੋਲ ਪੈਸੇ ਹੋਣ ਤਾਂ ਮੈਂ ਬਾਬਾ ਜੀ ਲੈ ਵੀ ਸਕਦਾ, ਮੇਰੇ ਕੋਲ ਪੈਸਾ ਤਾਂ ਹੈ ਕੋਈ ਨਹੀਂ।
ਹਾਂ, ਤੇ ਲਿਆ ਨਹੀਂ ਜਾਂਦੀ ਰੇਹੜੀ, ਉਹਦਾ ਵੇਖ ਮਤਲਬ ਕੰਮ ਹੈਗਾ ਵਾ,
ਹਾਂਜੀ, ਉਹਦਾ ਕੰਮ ਹੈਗਾ।
ਤੇ ਉਹ ਫਿਰ ਲਈ ਨਹੀਂ ਜਾਂਦੀ।
ਨਹੀਂ, ਹਾਂ, ਬਾਰਾਂ ਹਜ਼ਾਰ ਰੁਪਈਆ, ਬਾਰਾਂ ਤੇਰਾਂ, ਤੇਰਾਂ ਲਾ ਲਓ, ਬਾਰਾਂ ਲਾ ਲਓ, ਇੰਨੇ ਕੁ ਮਤਲਬ ਮਿਲ ਜੂ।
ਗਿਆਰਾਂ ਬਾਰਾਂ ਹਜ਼ਾਰ ਰੁਪਏ ਦੀ ਜਾਂਦੀ ਹੈ। ਹੂੰ, ਤੇਰਾਂ ਕੁ ਹਜ਼ਾਰ ਰੁਪਏ ਦੀ ਵਧੀਆ ਆ ਜਾਂਦੀ ਆ। ਉਹ ਫਿਰ ਮਤਲਬ ਕਿੱਦਾਂ ਫਿਰ ਕੰਮ ਹੋਊਗਾ ਉਹਦਾ?
ਹਾਂਜੀ, ਮੈਂ ਉਹ ਦੁਕਾਨਾਂ ਤੇ ਕਨੈਕਟ ਕਰੂੰਗਾ ਕਿਸੇ ਨਾਲ ਤੇ ਸੌਦਾ ਸਾਦਾ।
ਹਾਂ, ਉਹ ਫਿਰ ਮਤਲਬ ਕੰਮ ਹੋ- ਕੰਮ ਹੋ ਜਾਊਗਾ।
ਹਾਂਜੀ, ਕੋਈ ਭਾਰ ਭੂਰ ਦਾ ਕੋਈ ਕੰਮ।
ਅੱਛਾ, ਇਹਦਾ ਤੇ ਹੁਣ ਹੈ ਨਹੀਂ ਕੰਮ ਨਾ।
ਇਹਦਾ ਖਤਮ ਹੋ ਗਿਆ ਕੰਮ ਬਾਬਾ ਜੀ, ਇੱਥੇ ਇੱਕ ਰੁਪਈਆ ਵੀ ਨਹੀਂ ਵਟਿਆ ਸਵੇਰ ਦਾ।
ਸਵੇਰ ਦਾ ਹੁਣ ਸ- ਸਾਢੇ ਬਾਰਾਂ ਹੋ ਗਏ ਆ, ਕੁਛ ਨਹੀਂ ਟੁੱਟਿਆ।
ਹਾਂਜੀ
ਤੇ ਕਿਸੇ ਨੇ ਕਦੀ ਕਿਹਾ ਨਹੀਂ ਕਿ ਬਜ਼ੁਰਗ ਤੁਹਾਨੂੰ ਕੁਛ ਲਿਆ ਦਈਏ?
ਬਾਬਾ ਜੀ, ਮੈਨੂੰ ਵਾਹਿਗੁਰੂ ਮੈਨੂੰ ਬੰਦੇ ਬੜੇ ਟੱਕਰਦੇ ਆ, ਪਰ ਮੈਨੂੰ ਮਤਲਬ ਕਿ ਨਹੀਂ ਨਹੀਂ ਕੁਛ ਮਿਲਿਆ।
ਹਾਂ, ਦਿੰਦੇ ਕੁਛ ਨਹੀਂ, ਨਹੀਂ ਦਿੰਦੇ। ਹੂੰ, ਠੀਕ ਆ। ਗੁਰੂ ਰਾਮਦਾਸ ਪਾਤਸ਼ਾਹ ਤੇ ਕਿੰਨਾ ਕੁ ਵਿਸ਼ਵਾਸ ਜੀ ਮਹਾਰਾਜ ਤੇ?
ਮੈਨੂੰ ਬੜਾ ਉਹਨਾਂ ਦੇ ਵਿਸ਼ਵਾਸ ਤੇ ਮੈਨੂੰ ਨਾ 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 ਵੀ ਦਵੇ, ਮੈਂ ਖਾਲੀ ਚੱਲ ਜਾਣਾ।
ਹੂੰ ਹੂੰ, ਹੈਗਾ ਵਿਸ਼ਵਾਸ ਹੈਗਾ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ, ਹੈਗੇ ਆ ਉਹ, ਹਨਾ? ਰ- ਰੋਣ ਲੱਗ ਪਏ ਬਾਬਾ ਜੀ, ਕੀ ਗੱਲ ਹੈ? ਕੀ ਗੱਲ ਆ? ਰੋਣ ਕਿਉਂ ਲੱਗ ਪਏ? ਧੰਨ ਗੁਰੂ ਰਾਮਦਾਸ। ਨਹੀਂ ਬਾਬਾ ਜੀ, ਰੋਣਾ ਨਹੀਂ। ਹੂੰ, ਬਾਬਾ ਜੀ ਗੱਲ ਸੁਣ, ਨਹੀਂ ਰੋਂਦੇ ਰੋਂਦੇ ਕਾਹਤੇ ਪਿਆਰਿਓ? ਕੋਈ ਨਹੀਂ, ਚਲੋ ਚਲੀਏ, ਮੈਨੂੰ ਛੱਡ ਕੇ ਆਓ ਦੀ, ਕੋਈ ਨਹੀਂ ਹੈ, ਰੋਣਾ ਨਹੀਂ ਹੈਗਾ ਤੇ ਚਲੋ ਮੈਨੂੰ ਗੁਰਦੁਆਰੇ ਲਾਓ। ਧੰਨ ਗੁਰੂ ਰਾਮਦਾਸ। ਸੋ ਆਹ ਸਾਡੇ ਸਿੱਖਾਂ ਦੇ ਹਾਲ ਆ ਤੇ ਬਾਬਾ ਜੀ ਰੋਣ ਲੱਗ ਪਏ ਆ। ਧੰਨ ਗੁਰੂ ਰਾਮਦਾਸ। ਮੈਨੂੰ ਗੁਰਦੁਆਰੇ ਖਿਲਾ ਦਿਓ ਬਾਬਾ ਜੀ। ਸੋ ਆਹ ਹਾਲਾ ਹਾਲਾਤ ਆ ਸਾਡੇ ਸਿੱਖਾਂ ਦੇ, ਕੋਈ ਪੁੱਛਦਾ ਹੀ ਨਹੀਂ ਸਾਨੂੰ, ਦੁੱਖ ਕੋਈ ਪੁੱਛਣ ਵਾਲਾ ਹੈ ਹੀ ਨਹੀਂ। ਆ ਸਵੇਰ ਦੇ ਸਾਢੇ ਬਾਰਾਂ ਹੋ ਗਏ ਆ ਤੇ ਬਾਬਾ ਜੀ ਕਹਿੰਦੇ ਕਿ ਕੋਈ ਸਵਾਰੀ ਨਹੀਂ ਮਿਲੀ। ਆਹ ਹਾਲ ਆ ਸਾਡੇ ਗੁਰਸਿੱਖਾਂ ਦੇ। ਧੰਨ ਗੁਰੂ ਰਾਮਦਾਸ, ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ। ਤੇ ਬਾਬਾ ਜੀ ਮੈਨੂੰ ਦੱਸੋ, ਰੋਏ ਕਿਉਂ, ਕਾਹਤੋਂ ਰੋਂਦੇ ਹੋ ਦੱਸੋ?
ਬਾਬਾ ਜੀ।
ਹੂੰ, ਕਿਸੇ ਨੇ ਪੁੱਛਿਆ ਨਹੀਂ ਕਦੀ, ਹਾਲ ਨਹੀਂ ਪੁੱਛਿਆ ਕਿਸੇ ਨੇ ਕਦੀ? ਕਿਸੇ ਨੇ ਇੰਨੇ ਪਿਆਰ ਨਾਲ ਪੁੱਛਿਆ ਨਹੀਂ ਤੁਹਾਨੂੰ?
ਨਾ ਜੀ।
ਤਾਂ ਰੋਏ ਹੋ?
ਦੁੱਖ ਫਰੋਲਿਆ ਗਿਆ ਹੈ ਨਾ।
ਹਾਂਜੀ।
ਧੰਨ ਗੁਰੂ ਰਾਮਦਾਸ। ਚਲੋ ਬਾਬੇ, ਇੱਕ ਨਾ ਕੰਮ ਕਰੀਏ, ਮੇਰੇ ਕੋਲ ਪੈਸੇ ਤਾਂ ਹੈ ਨਹੀਂ ਗੇ।
ਹਾਂਜੀ।
ਫੇਰ ਹੁਣ
ਤੁਹਾਡੀ ਮੌਜ ਹੈ ਬਾਬਾ ਜੀ, ਤੁਹਾਡੀ ਮੌਜ।
ਹੈਂ, ਪੈਸੇ ਤੇ ਨਹੀਂ ਗੇ, ਕਿੱਦਾਂ ਕਰੀਏ? ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਆ ਗਏ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਆ ਗਏ ਹਾਂ, ਹਨਾ।
ਹਾਂਜੀ। ਹਾਂਜੀ।
ਆਪਾਂ ਨਾ ਪੈਸੇ ਦੇ ਬਦਲੇ ਆਪਾਂ ਕੰਮ ਕਰੀਏ, ਆਪਾਂ ਤੁਹਾਨੂੰ ਰੇਹੜੀ ਦੇ ਦਿੰਦੇ ਹਾਂ।
ਠੀਕ ਠੀਕ ਹੈ ਬਾਬਾ ਜੀ।
ਠੀਕ ਹੈ ਜੀ, ਆਪਾਂ ਤੁਹਾਨੂੰ ਰੇਹੜੀ ਦੇ ਦਿੰਦੇ ਹਾਂ, ਤੁਸੀਂ ਕੰਮ ਕਰੋ ਸਿੰਘੋ।
ਠੀਕ ਹੈ। ਠੀਕ ਹੈ।
ਤੁਹਾਡੇ ਗੁਰੂ ਨੇ ਤੁਹਾਡੇ ਵਾਸਤੇ ਨਾ ਰੇਹੜੀ ਇੱਕ ਤਿਆਰ ਕਰਵਾਈ ਆ, ਠੀਕ ਆ ਜੀ।
ਠੀਕ।
ਤੇ ਬਾਬੇ ਤੁਹਾਡੇ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਇੱਕ ਰੇਹੜੀ ਤਿਆਰ ਅ, ਕਰਵਾਈ ਹੈ ਤੇ ਡਿਊਟੀ ਮੇਰੀ ਲਾਈ ਹੈ, ਠੀਕ ਹੈ।
ਠੀਕ ਹੈ।
ਨਹੀਂ ਰੋਣਾ ਨਹੀਂ ਬਾਬਾ ਜੀ। ਤੇ ਕੱਲ੍ਹ ਤੁਸੀਂ ਨਾ ਗਿਆਰਾਂ ਵਜੇ ਨਾ ਤੁਸੀਂ ਰਾਮਬਾਗ ਵੇਖਿਆ ਜੀ, ਰਾਮਬਾਗ ਚੌਂਕ 'ਚ ਜਿੱਥੇ ਉੱਥੇ ਤੁਸੀਂ ਆਏ, ਤੁਹਾਨੂੰ ਰੇਹੜੀ ਲੈ ਕੇ ਦਿੰਦੇ ਆ, ਠੀਕ ਹੈ।
ਠੀਕ। ਹਾਂਜੀ। ਤੇ ਮਤਲਬ ਕਿਹੜੇ ਬਾਬਾ ਜੀ, ਮੇਰੇ ਕੋਲ ਇੱਕ ਪੈਸਾ ਵੀ ਨਹੀਂ ਹੈਗਾ ਵੇਖ ਵੇਖ।
ਤੁਹਾਡਾ ਗੁਰੂ ਬੜਾ ਬੇਅੰਤ ਆ, ਕੋਈ ਭੇਜਣਾ ਹੁੰਦਾ। ਅੱਛਾ, ਕੋਈ ਵੀ ਮਾਇਆ ਨਹੀਂ ਕਮਾਈ, ਬਸ ਇਹੀ ਹੈ।
ਬਸ ਇਹੋ ਹੀ।
ਇਹ ਕਿੰਨੇ ਪੈਸੇ ਆ?
ਵੀਹ ਰੁਪਈਏ।
ਵੀਹ ਰੁਪਈਏ। ਇਹ 'ਚ ਮੈਨੂੰ ਦਿਓ ਬਾਬਾ ਜੀ, ਮੈਨੂੰ ਨਾ ਚਾਹੀਦੇ ਆ। ਧੰਨ ਗੁਰੂ ਰਾਮਦਾਸ।
ਲਓ ਜੀ।
ਕੋਈ ਕੋਈ ਗੱਲ ਤਾਂ ਨਹੀਂ?
ਨਹੀਂ,
ਤੁਸੀਂ ਕੁਛ ਕਮਾਇਆ ਵੀ ਨਹੀਂ, ਤੁਸੀਂ ਮੈਨੂੰ ਫਿਰ ਫੜ ਦੇ ਤੇ ਆ, ਹੈਂ।
ਕੋਈ ਗੱਲ
ਚਲੋ ਬਾਬਿਓ, ਇਸ ਦਸ ਰੁਪਏ ਦੇ ਬਦਲੇ ਤੁਹਾਨੂੰ ਆਪਾਂ ਨਾ ਰੇਹੜੀ ਦਿੰਦੇ ਆ, ਠੀਕ ਹੈ। ਹੁਣ ਤੁਸੀਂ ਮੈਨੂੰ ਮੋਟੇ ਜਿਹੇ ਨੂੰ ਉੱਥੋਂ ਖਿੱਚ ਕੇ ਇੱਥੋਂ ਤੱਕ ਲੈ ਕੇ ਆਏ ਹੋ। ਹੁਣ ਦੱਸੋ, ਮੋਟੇ ਜਿਹੇ ਨੂੰ ਖਿੱਚ ਕੇ ਇੱਥੋਂ ਤੱਕ ਲੈ ਕੇ ਆਉਣ ਦਾ, ਗੁਰੂ ਦੇ ਦਰ ਆਉਣ ਦਾ ਕਿੰਨੇ ਪੈਸੇ ਲਓਗੇ? ਦੱਸੋ ਨਾ ਮੈਨੂੰ, ਦੱਸੋ ਕੀਰਤ ਦੱਸੋ।
ਨਹੀਂ ਬਾਬਾ ਜੀ, ਨਹੀਂ ਬਾਬਾ ਜੀ।
ਨਹੀਂ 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 ਨਹੀਂ, ਮੋਟੇ ਜਿਹੇ ਨੂੰ ਖਿੱਚ ਕੇ ਲਿਆਏ ਹੋ, ਸੌ ਸੌ ਕਿਲੋ ਭਾਰਾ।
ਵਾਹਿਗੁਰੂ ਕੁਛ ਕਰਦਾ ਮੈਨੂੰ ਜੀ।
ਨਹੀਂ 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 ਪਿਆਰੋ, ਦੱਸੋ ਹੁਣ ਮੇਰੇ ਗੁਰੂ ਦੇ ਦਰ ਤੇ ਤੁਸੀਂ ਲੈ ਕੇ ਆ ਗਏ ਜੇ, ਹੁਣ ਮੈਨੂੰ ਦੱਸੋ ਮੈਂ ਤੁਹਾਨੂੰ ਕਿਰਤ ਕਿੰਨੀ ਦੀ ਦੇਵਾਂ?
ਵਾਹਿਗੁਰੂ। ਨਹੀਂ
ਮੋਟੇ ਜਿਹੇ ਨੂੰ ਖਿੱਚ ਲਿਆਏ ਹੈਂ ਹੈਂ।
ਨਹੀਂ ਨਹੀਂ ਬਾਬਾ ਜੀ, ਨਹੀਂ।
ਤੇ ਬਾਬੇ ਭਲੇ ਆਹ ਫੜੋ,
ਵਾਓ।
ਇਹ ਅੱਜ ਦੀ ਦਿਹਾੜੀ ਆ, ਠੀਕ ਆ। ਰਿਕਸ਼ੇ ਵਾਲੇ ਦਾ ਰੈਂਟ ਦੇ ਦਿਓ ਜਿੰਨਾ ਬਣਦਾ ਸੱਠ ਰੁਪਈਏ, ਬਾਕੀ ਜਿਹੜੇ ਪੈਸੇ ਬਚਣੇ ਉਹ ਤੁਹਾਡੇ ਆ। ਹੁਣ ਤੁਸੀਂ ਘਰ ਚੱਲ ਚਲੇ ਜਾਓ, ਠੀਕ ਹੈ।
ਠੀਕ ਹੈ ਜੀ, ਠੀਕ ਹੈ, ਓਕੇ ਜੀ।
ਤੇ ਕੱਲ੍ਹ ਨੂੰ ਤੁਸੀਂ ਗਿਆਰਾਂ ਵਜੇ ਆ ਜਿਓ, ਮੈਂ ਤੁਹਾਨੂੰ ਇੱਕ ਨੰਬਰ ਦੇਣਾ, ਤੁਸੀਂ ਮੈਨੂੰ ਕਾਲ ਕਰ ਲਿਓ, ਆਪਾਂ ਤੁਹਾਨੂੰ ਰੇਹੜੀ ਲੈ ਕੇ ਦਿੰਦੇ ਹਾਂ ਦੂਜੀ, ਠੀਕ ਆ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਤੇ ਆਲੂ ਪਿਆਜ਼ ਵਗੈਰਾ ਤੁਸੀਂ ਜੋ ਮਰਜ਼ੀ ਵੇਚਣਾ ਉੱਥੇ ਵੇਚਿਓ, ਉੱਥੇ ਤੁਹਾਡਾ ਕੰਮ ਵਧੀਆ ਹੋ ਜਾਊਗਾ, ਕਿਉਂਕਿ ਇਹਦਾ ਕੰਮ ਨਹੀਂ ਹੈਗਾ।
ਜਾਂ ਜੋ ਮਰਜ਼ੀ ਵੇਚ ਸਕਦੇ
ਹੁਣ ਵੇਖੋ ਤੁਸੀਂ ਸਾਢੇ ਬਾਰਾਂ ਹੋ ਗਏ ਆ, ਤੁਹਾਨੂੰ ਕਿਸੇ ਨੇ ਕੁਛ ਨਹੀਂ ਦਿੱਤਾ।
ਨਹੀਂ, ਕੰਮ ਨਹੀਂ ਹੈਗਾ ਬਾਬਾ ਜੀ।
ਹੁਣ ਤੇ ਪਰਸ ਭਰ ਗਿਆ।
ਮੈਂ ਵੇਖ ਲਓ। ਹਾਂ,
ਤੁਹਾਡਾ ਗੁਰੂ ਬੜਾ ਬੇਅੰਤ ਆ ਪਿਆਰਿਓ, ਤੁਹਾਡਾ ਗੁਰੂ ਬੜਾ ਬੇਅੰਤ ਆ। ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਚਲੋ ਠੀਕ ਹੈ ਪਿਆਰਿਓ, ਕੱਲ੍ਹ ਨੂੰ ਮਿਲਦੇ ਆ ਜੀ, ਠੀਕ ਹੈ।
ਉਹ ਦੇਣ ਵਾਲਾ ਬਾਬਾ ਜੀ ਵਾਹਿਗੁਰੂ ਉਹ ਆਪਣੇ ਆਪ ਹੀ ਭੇਜ ਦਿੰਦਾ।
ਬਿਲਕੁਲ ਬਿਲਕੁਲ, ਗੁਰੂ ਰਾਮਦਾਸ ਪਾਤਸ਼ਾਹ ਬੜੇ ਬੜੇ ਬੇਅੰਤ ਆ। ਬੜਾ ਹੀ ਬਾਬਿਓ, ਤੁਸੀਂ ਕਹਿੰਦੇ ਰੁ- ਰੁ- ਰੁੱਖੀ ਮਿੱਸੀ ਖੰਡ ਪਾਈ ਇਹ ਚ?
ਵੇਖ ਲਓ, ਅਖੰਡ ਨਹੀਂ ਬਾਬਾ ਜੀ, ਉਦਾਂ ਹੀ ਮਾਰੇ ਸੱਚੇ ਪਾਤਸ਼ਾਹ ਦੀ ਕਿਰਪਾ ਯਾਰ।
ਹਾਂ, ਕਹਿੰਦੇ ਸਵਾਦ ਹੀ ਬੜਾ ਤੇ। ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।